ਮੈਨੂੰ ਇਹ ਹੁੰਦਾ ਕਿ ਮੇਰਾ ਫਗਵਾੜਾ ਸੇਫ ਰਹੇ। ਮੈਂ ਆਪਣੇ ਫਗਵਾੜੇ ਨੂੰ ਇੰਨਾ ਕੁ ਸ਼ਾਂਤ ਪ੍ਰਿਯ ਰੱਖਣਾ ਚਾਹੁੰਦੀ ਹਾਂ ਕਿ ਕੁਝ ਵੀ ਹੋ ਜਾਵੇ, ਨਿੱਕੀ ਸ਼ਰਮਾ ਮੋਹਰੇ ਤੁਹਾਨੂੰ ਦਿਖੇਗੀ।
ਕੀ ਬਾਤ ਹੈ।
ਜਦੋਂ ਦੇਖੋ ਜੀ, ਜੇ ਸਾਡੀ ਫੀਮੇਲ ਨੂੰ ਅੱਗੇ ਕਰਦੇ ਪਏ ਆ ਨਾ ਸਾਡੀ ਪਾਰਟੀ ਔਰ ਸਾਡੇ, ਮੈਂ ਇਹ ਕਹਿੰਦੀ ਹਾਂ ਕਿ ਬਹੁਤ ਧੰਨਵਾਦ ਆ ਕਿ ਸਾਨੂੰ ਵੀ ਮੌਕਾ ਦਿੱਤਾ ਜਾ ਰਿਹਾ ਕਿ ਘਰਾਂ ਚੋਂ ਨਿਕਲ ਕੇ ਅਸੀਂ ਸੇਵਾ ਕਰੀਏ।
ਬਿਲਕੁਲ।
ਵੋਟ, ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਲਾਣੀ ਹੈ ਤੇ ਨਿੱਕੀ ਸ਼ਰਮਾ ਨੂੰ ਇਸ ਵਾਰੀ ਜਿਤਾ ਕੇ ਅੱਗੇ ਭੇਜਣਾ ਜੀ।
ਉਹ ਸਾਡੇ ਯੂਥ ਨੂੰ ਕਿਸੇ ਥਰੂ ਇਹ ਨਹੀਂ ਕਹਿ ਰਹੇ ਕਿ ਤੁਸੀਂ ਉੱਧਰ ਜਾਓ ਇੱਧਰ, ਉਹ ਯੂਥ ਨੂੰ ਨੌਕਰੀ ਲਵਾਉਣ 'ਚ ਯਕੀਨ ਰੱਖਦੇ ਆ। ਉਹਨਾਂ ਦੀ ਕੋਸ਼ਿਸ਼ ਆ ਕਿ ਮੁਹੱਲੇ 'ਚ ਜਿੰਨੇ ਵੀ ਸਾਡੇ ਲੜਕੇ ਘੁੰਮ ਰਹੇ ਆ, ਜਿਹੜੇ ਜੌਬਲੈਸ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਮੈਂ ਸੈਟਲ ਕਰਾਵਾਂ।
ਉਹਦੇ ਵਿੱਚ ਨਾ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਇੰਨੇ ਕੰਮ ਕਰਾਏ ਆ ਕਿ ਜਿੰਨਾ ਮੈਂ ਉਹਨਾਂ ਦੀ ਤਾਰੀਫ ਕਰ ਸਕਾਂ ਥੋੜੀ ਆ।
भैया, ये हमारा ट्रस्ट ही है कि जो निक्की दीदी को चुना है।
ਲੋ ਜੀ, ਨਗਰ ਨਿਗਮ ਚੋਣਾਂ ਕਹਿ ਲਓ ਕਿ ਹੁਣ ਬਹੁਤ ਘੱਟ ਸਮਾਂ ਰਹਿ ਗਿਆ ਹੈ ਤੇ 21 ਨੂੰ ਵੋਟਾਂ ਸ਼ੁਰੂ ਹੋ ਜਾਣੀਆਂ, ਸ਼ਾਮ ਤੱਕ ਰਿਜ਼ਲਟ ਆ ਜਾਣਾ। ਡੋਰ ਟੂ ਡੋਰ ਕੈਂਪੇਨ ਚੱਲ ਰਿਹਾ, ਹਰ ਇੱਕ ਪਾਰਟੀ ਦਾ, ਹਰ ਇੱਕ ਸਿਆਸੀ ਆਗੂ ਦਾ, ਹਰ ਇੱਕ ਕੈਂਡੀਡੇਟ ਦਾ ਪੂਰਾ ਪੂਰਾ ਜ਼ੋਰ ਲੱਗਿਆ ਹੋਇਆ। ਇਸ ਸਮੇਂ ਅਸੀਂ ਵਾਰਡ ਨੰਬਰ 18 'ਚ ਪਹੁੰਚੇ ਹਾਂ, ਜਿੱਥੇ ਕਿ ਭਾਜਪਾ ਦੇ ਉਮੀਦਵਾਰ ਚੰਦਰ ਰੇਖਾ ਜੀ, ਜਿਹਨਾਂ ਨੂੰ ਕਿ ਨਿੱਕੀ ਸ਼ਰਮਾ ਵੀ ਕਹਿੰਦੇ ਨੇ। ਸੋ ਇਹ ਪਹਿਲਾਂ ਵੀ ਆਖਰਕਾਰ ਐਮਸੀ ਦੀਆਂ ਚੋਣਾਂ ਜਦੋਂ ਹੋਈਆਂ ਸੀਗੀਆਂ ਪਹਿਲਾਂ, 9 ਸਾਲ ਪਹਿਲਾਂ, ਉਦੋਂ ਵੀ ਉਮੀਦਵਾਰ ਸੀਗੇ। ਸੋ ਹੁਣ ਦੁਬਾਰਾ ਤਾਂ ਖੜੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰਕਾਰ ਕਿਸ ਤਰੀਕੇ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ।
ਫੁੱਲ ਵਾਲਾ ਜਿੱਤ ਗਿਆ, ਜਿੱਤ ਗਿਆ ਵੇ ਜਿੱਤ ਗਿਆ, ਫੁੱਲ ਵਾਲਾ ਜਿੱਤ ਗਿਆ। ਚੰਦਰ ਰੇਖਾ ਨਿੱਕੀ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਠੀਕ ਠਾਕ ਹੋ ਸਾਰੇ?
ਹਾਂਜੀ ਭਾਜੀ, ਓਕੇ ਰਿਪੋਰਟ ਆ, ਬਹੁਤ ਵਧੀਆ ਜੀ।
ਕਿਆ ਬਾਤ, ਬਹੁਤ ਮਿਹਰਬਾਨੀ, ਤੁਸੀਂ ਸਾਡੇ ਧੰਨਵਾਦ ਕੀਤਾ ਜੀ ਸਾਡਾ ਜੀ। ਤੁਹਾਡੇ ਨਾਲ ਗੱਲਬਾਤ ਕਰ ਲੈਂਦੇ ਆ ਜੀ। ਪਹਿਲਾਂ ਵੀ ਤੁਸੀਂ ਐਮਸੀ ਚੋਣਾਂ ਖੜੇ ਹੋਏ ਸੀਗੇ ਜੀ, ਇਸ ਵਾਰ ਫਿਰ ਤੁਸੀਂ ਇਹਨੂੰ ਵਧੀਆ ਫਟਮਾ, ਤੁਹਾਡੇ ਨਾਲ ਯੰਗਸਟਰ ਪੂਰਾ ਯੂਥ ਹੀ ਖੜਾ ਜੀ।
ਜੀ। ਜੀ ਜੀ ਬਿਲਕੁਲ।
ਯੂਥ ਨੂੰ ਇਲੈਕਸ਼ਨ ਦੇ ਵਿੱਚ ਲੈ ਕੇ ਆਉਣਾ ਵੀ ਬਹੁਤ ਔਖਾ ਕੰਮ ਹੁੰਦਾ ਜੀ, ਸਪੈਸ਼ਲੀ ਬੀਬੀਆਂ ਨੂੰ ਠੰਡ ਚੋਂ ਕਢਾ ਲਿਆਉਣਾ, ਇਹ ਵੀ ਬਹੁਤ ਔਖਾ ਕੰਮ ਹੁੰਦਾ ਜੀ।
ਜੀ ਬਿਲਕੁਲ। ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਬੀਬੀਆਂ ਵੀ ਕਢਾ ਲਏ, ਯੂਥ ਵੀ ਕਢਾ ਲਿਆ, ਸਾਰੇ ਇਕੱਠੇ ਕੀਤੇ ਹੋਏ।
ਜੀ। ਮੈਂ ਪਹਿਲਾਂ ਤਾਂ ਆਪਣੇ Saanjh Tv ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਤੁਹਾਡੇ ਚੈਨਲ ਦੇ ਆਪਣੇ ਕੁਝ ਵਿਚਾਰ ਰੱਖ ਸਕਾਂ।
ਜੀ, ਡੈਫੀਨੇਟਲੀ।
ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜੀ ਇਹ ਗੱਲ ਕਹੀ ਆ, ਦੇਖੋ ਇਹ ਮੇਰਾ ਪਿਆਰ ਆ, ਮੇਰਾ ਪਰਿਵਾਰ ਆ, ਮੈਂ ਇਸ ਪਰਿਵਾਰ ਦੇ ਨਾਲ ਵਿਚਰਦੀ ਰਹੀ ਹਾਂ।
ਹਾਂ,
ਜੇ ਮੈਂ ਥੋੜ੍ਹੀਆਂ ਵੋਟਾਂ ਤੋਂ ਪਿਛਲੀ ਵਾਰ ਰਹਿ ਗਈ ਸੀ, ਪਰ ਮੇਰੇ ਪਰਿਵਾਰ ਨੇ ਮੈਨੂੰ ਬਹੁਤ ਪਿਆਰ ਕੀਤਾ। ਮੈਂ ਇਹਨਾਂ ਦਾ ਕੰਮ ਵੀ ਪੂਰਾ ਕੀਤਾ ਔਰ ਇਹਨਾਂ ਨਾਲ ਪਿਆਰ ਵੀ ਪੂਰਾ ਕੀਤਾ। ਉਹ ਅੱਜ ਉਹ ਪਿਆਰ ਮੇਰੇ ਨਾਲ ਆ ਰਿਹਾ ਵਾ ਜੀ।
ਬਿਲਕੁਲ ਬਿਲਕੁਲ, ਕਿਉਂਕਿ ਮੈਂ ਜਦੋਂ ਗੱਲਬਾਤ ਕੀਤੀ ਪਹਿਲਾਂ, ਤੁਸੀਂ ਜਦੋਂ ਗਏ ਹੋਏ ਸੀਗੇ, ਉਹ ਕਹਿੰਦੇ ਕਿ ਬੀਬੀ ਨੇ ਸਾਡਾ ਕੰਮ ਬੜਾ ਕਰਾਇਆ, ਕਹਿੰਦੇ ਭਾਵੇਂ ਅਹੁਦਾ ਨਹੀਂ ਕੋਈ ਸੀਗਾ, ਇਲੈਕਸ਼ਨ ਲੜਦੇ, ਲੇਕਿਨ ਕੰਮ ਕੁਮ ਕਰਾਉਂਦੇ ਰਹੇ, ਕਹਿੰਦੇ ਉਹ ਆਪਣੇ ਵਾਰਡ ਦੀ ਬਲਕਿ ਫਗਵਾੜੇ ਨੂੰ ਬੜਾ ਚਮਕਾਉਂਦੇ ਰਹੇ ਨੇ।
ਹਾਂਜੀ ਬਿਲਕੁਲ। ਮੈਂ ਇੱਕ ਸੋਸ਼ਲ ਵਰਕਰ ਵੀ ਹਾਂ। ਮੈਨੂੰ ਇਹ ਹੁੰਦਾ ਕਿ ਮੇਰਾ ਫਗਵਾੜਾ ਸੇਫ ਰਹੇ। ਮੈਂ ਆਪਣੇ ਫਗਵਾੜੇ ਨੂੰ ਇੰਨਾ ਕੁ ਸ਼ਾਂਤ ਪ੍ਰਿਯ ਰੱਖਣਾ ਚਾਹੁੰਦੀ ਹਾਂ ਕਿ ਕੁਝ ਵੀ ਹੋ ਜਾਵੇ, ਨਿੱਕੀ ਸ਼ਰਮਾ ਮੋਹਰੇ ਤੁਹਾਨੂੰ ਦਿਖੇਗੀ, ਜ਼ਰੂਰ ਦਿਖੇਗੀ।
ਕਿਆ ਬਾਤ ਹੈ, ਪਰ ਵਧੀਆ ਗੱਲ ਹੈ ਜੀ, ਅੱਛਾ ਲੱਗਾ ਤੁਹਾਨੂੰ ਸੁਣ ਕੇ।
ਚੰਦਰ ਰੇਖਾ ਨਿੱਕੀ ਜਿੰਦਾਬਾਦ, ਚੰਦਰ ਰੇਖਾ ਨਿੱਕੀ ਜਿੰਦਾਬਾਦ, ਜਿੱਤੂਗਾ ਬਈ ਜਿੱਤੂਗਾ, ਫੁੱਲ ਵਾਲਾ ਜਿੱਤੂਗਾ।
ਤੋ
ਜਿੱਤ ਗਿਆ ਬਈ, ਜਿੱਤ ਗਿਆ,
ਇਸ ਵਾਰ ਮੋਸਟਲੀ ਕੀ ਹੋਇਆ ਕਿ ਫੀਮੇਲ ਕੈਂਡੀਡੇਟਸ ਨਿਕਲ ਕੇ ਸਾਹਮਣੇ ਆਏ ਆ ਜੀ, ਹਨਾ?
ਜੀ ਜੀ ਜੀ
ਤੇ ਫੀਮੇਲਸ ਨੂੰ ਕਿਤੇ ਨਾ ਕਿਤੇ ਮੋਟੀਵੇਟ ਹੋਣ ਦੇ ਲਈ ਇਹ ਇੱਕ ਬਹੁਤ ਵਧੀਆ ਫਤਵਾ ਜੀ।
ਜੀ।
ਮੈਂ ਤੁਹਾਨੂੰ ਲੈ ਕੇ ਗੱਲ ਕਰ ਲਿਆ, ਤੁਸੀਂ ਬਹੁਤ ਵਧੀਆ ਬੋਲਦੇ ਹੋ, ਤੁਹਾਨੂੰ ਕਿਵੇਂ ਲੱਗਦਾ, ਕਿਵੇਂ ਦੇਖ ਰਹੇ ਹੋ ਇਸ ਵਾਰ ਫਿਰ?
ਦੇਖੋ ਜੀ, ਜੇ ਸਾਡੀ ਫੀਮੇਲ ਨੂੰ ਅੱਗੇ ਕਰਦੇ ਪਏ ਨਾ ਸਾਡੀ ਪਾਰਟੀ ਔਰ ਸਾਡੇ, ਮੈਂ ਇਹ ਕਹਿੰਦੀ ਹਾਂ ਕਿ ਬਹੁਤ ਧੰਨਵਾਦ ਆ ਕਿ ਸਾਨੂੰ ਵੀ ਮੌਕਾ ਦਿੱਤਾ ਜਾ ਰਿਹਾ ਕਿ ਘਰਾਂ ਚੋਂ ਨਿਕਲ ਕੇ ਅਸੀਂ ਸੇਵਾ ਕਰੀਏ।
ਹੂੰ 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 ਬਿਲਕੁਲ।
ਮੈਂ ਤਾਂ ਇੱਕ ਓਲਡ ਲੇਡੀ ਹੈਗੀ ਆ, ਮੈਂ ਪੂਰੀ ਓਲਡ ਆ।
ਹੂੰ ਹੂੰ
ਮੇਰੇ ਫਾਦਰ ਪੰਡਤ ਸੋਮਨਾਥ ਸ਼ਰਮਾ ਔਰ ਸੁਮਿਤਰਾ ਦੇਵੀ, ਇਸ ਸ਼ਹਿਰ 'ਚ ਇੱਕ ਨਾਮ ਸੀ ਉਹਨਾਂ ਦਾ, ਉਹਨਾਂ ਨੇ ਬੜੀ ਮਿਹਨਤ ਕੀਤੀ ਆ। ਮੈਂ ਛੋਟੇ ਜਿਹੇ ਔਰ ਬਹੁਤ ਅਮੀਰ ਪਰਿਵਾਰ ਤੋਂ ਨਹੀਂ ਆ, ਮੈਂ ਨਾਰਮਲ ਪਰਿਵਾਰ ਤੋਂ ਆ। ਮੈਂ ਆਪਣੀ ਜ਼ਿੰਦਗੀ ਬਹੁਤ ਅੱਛੀ ਜੀਂਦੀ ਪਈ ਹਾਂ, ਸ਼ਾਂਤੀ ਨਾਲ ਜੀਂਦੀ ਪਈ। ਮੈਨੂੰ ਇਹ ਹੁੰਦਾ ਕਿ ਮੈਂ ਸੇਵਾ ਕਰਿਆ ਵਾਂ, ਕਿਸੇ ਦੁਖੀ ਦੇ ਨਾਲ ਖੜ੍ਹ ਜਾਵਾਂ, ਮਾੜੇ ਬੰਦੇ ਨਾਲ ਖੜ੍ਹ ਜਾਵਾਂ, ਇਹੀ ਮੇਰਾ ਚਾਅ ਆ। ਔਰ ਅੱਜ ਮੈਨੂੰ ਇਹ ਸ਼ੌਂਕ ਆ ਕਿ ਮੈਂ ਆਪਣੇ ਵਾਰਡ ਦੀ ਸੇਵਾ ਕਰਾਂ, ਸ਼ਹਿਰ ਦੀ ਸੇਵਾ ਕਰਾਂ, ਔਰ ਜੇ ਮੇਰੇ ਇਸ ਵਾਰਡ ਦੇ ਮੈਨੂੰ ਜਿਤਾ ਕੇ ਲਿਆਂਦਾ, ਮੈਂ ਪੂਰੇ ਸ਼ਹਿਰ ਲਈ ਖੜਾਂਗੀ।
ਤੇ ਮੈਂ ਹੁਣ ਤੁਸੀਂ ਜਦੋਂ ਡੋਰ ਟੂ ਡੋਰ ਕੈਂਪੇਨ ਕਰਦੇ ਹੋ, ਤੁਹਾਨੂੰ ਲੋਕ ਮਿਲਦੇ ਨੇ, ਹਨਾ, ਉਹ ਭਾਵੇਂ ਫੀਮੇਲਸ ਹੋਣ, ਜੈਂਟਸ ਹੋਣ, ਯੰਗਸਟਰ ਹੋਣ, ਤੁਹਾਨੂੰ ਪੁਆਇੰਟਸ ਕਿਹੜੇ ਨਿਕਲ ਕੇ ਸਾਹਮਣੇ ਆਏ ਕਿ ਤੁਹਾਨੂੰ ਲੱਗਦਾ ਕਿ
ਭਾਜੀ, ਇਸ ਸਾਲ ਸਾਨੂੰ ਸਾਰੇ ਕਹਿ ਰਹੇ ਆ ਤੁਹਾਡੇ ਨਾਲ ਸਾਡੀ ਫੁੱਲ ਸਪੋਰਟ ਆ। ਇਸ ਵਾਰੀ ਤੁਹਾਨੂੰ 21 ਤਰੀਕ ਨੂੰ ਇੱਕ ਇੱਕ ਵੋਟ ਸਾਰੀ ਕਮਲ ਦੇ ਫੁੱਲ ਤੇ ਪਾਣੀ ਹੈ। ਅਸੀਂ ਸਾਰੇ ਭਰਾਵਾਂ ਦਾ ਸਾਨੂੰ ਸਾਥ ਮਿਲ ਰਿਹਾ, ਸਾਡੇ ਮਹੱਲੇ ਦਾ ਸਾਥ ਮਿਲ ਰਿਹਾ, ਪੂਰੇ ਮਹੱਲਿਆਂ ਦਾ ਸਾਥ ਮਿਲ ਰਿਹਾ, ਜਿੱਥੇ ਜਿੱਥੇ ਸਾਡਾ ਹੈਗਾ ਵਾ ਵਾਰਡ, ਸਾਨੂੰ ਸਾਰੇ ਪੂਰਾ ਮਿਲ ਰਿਹਾ। ਪੂਰਾ ਕਹਿ ਰਹੇ ਆ ਤੁਹਾਨੂੰ ਅਸੀਂ ਵੋਟ, ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਲਾਣੀ ਹੈ ਤੇ ਨਿੱਕੀ ਸ਼ਰਮਾ ਨੂੰ ਇਸ ਵਾਰੀ ਜਿਤਾ ਕੇ ਅੱਗੇ ਭੇਜਣਾ ਜੀ।
ਸਭ ਤੋਂ ਵੱਡੀ ਗੱਲ, ਜ਼ਿੰਦਾਬਾਦ, ਸਭ ਤੋਂ ਵੱਡੀ ਗੱਲ ਕਿ ਮੋਦੀ ਸਰਕਾਰ ਨੇ ਜਿਹੜਾ ਇੱਕ ਸਭ ਤੋਂ ਵੱਡਾ ਕੰਮ ਕੀਤਾ, ਨਾਰੀ ਸ਼ਕਤੀ ਨੂੰ 33% ਆਰਕਸ਼ਣ ਦੇ ਕੇ ਜਿਹੜਾ ਕੰਮ ਕੀਤਾ ਨਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਨਾਰੀ ਸ਼ਕਤੀ ਵੀ ਆਪਣਾ ਯੋਗਦਾਨ ਪੂਰਾ ਪਾਵੇ ਤੇ ਇਸ ਕੰਮ ਦੇ ਵਿੱਚ ਵੱਧ ਤੋਂ ਵੱਧ ਕੰਮ ਕਰੇ। ਤਾਂ ਮੈਂ ਇਸ ਗੱਲ ਕਹਿਣਾ ਕਿ ਪੂਰੇ ਭਾਰਤ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਜਿਹੜਾ ਕੰਮ ਉਹ ਕਰ ਰਹੇ ਆ, ਮੋਦੀ ਸਰਕਾਰ ਕਰ ਰਹੀ ਆ ਨਾ, ਉਹ ਵੱਧ ਚੜ੍ਹ ਕੇ ਲੋਕੀ ਕਰਨ ਤੇ ਬੀਜੇਪੀ ਦੇ ਨਾਲ ਆ ਕੇ ਖੜਨ।
ਨਿੱਕੀ ਬਾਰੇ ਤਾਂ ਕਹਿਣ ਜੋਗੇ ਸ਼ਬਦ ਹੀ ਮੇਰੇ ਕੋਲ ਹੈ ਨਹੀਂ ਹੋ।
ਆਹ ਨਿੱਕੀ ਜਿਹੀ ਗੱਲ ਬੋਲਦੇ ਹੋ ਕੋਈ?
ਨਿੱਕੀ ਜੀ ਬੋਲਦੇ, ਨਿੱਕੀ ਕਿੱਦਾਂ ਦੀ ਹੈ? ਨਿੱਕੀ ਬਹੁਤ ਚੰਗੀ ਸਾਡੀ ਕੁੜੀ ਹੈ।
ਅੱਛਾ ਜੀ, ਇੱਧਰ ਹਾਂਜੀ, ਤੁਸੀਂ ਕੀ ਕਹੋਗੇ ਜੀ?
ਵਧੀਆ ਜੀ ਵਧੀਆ ਆ। ਮੈਨੂੰ ਤਾਂ 2-3 ਸਾਲ ਹੀ ਹੋਏ ਜ਼ਿਆਦਾ ਮਰਤੇ ਨੂੰ, ਪਰ ਫੇਰ ਵੀ
ਅੱਛਾ
ਭਾਜੀ, ਨਾਲੇ ਸਾਡੇ ਵਿੱਚ ਆ ਜਿੰਨੇ ਵੀ ਭਰਾ ਸਾਡੇ ਖੜੇ ਹੋਏ ਆ, ਇਹ
ਠੀਕ ਹੈ।
ਹਾਂਜੀ,
ਕਿਸੇ ਹੋਰ ਵਾਰਡ ਦੇ ਨਹੀਂ ਹੈਗੇ, ਸਾਡੇ ਸਾਰੇ ਆਪਣੇ ਵਾਰਡ ਦੇ ਹੀ ਬੰਦੇ ਆ। ਅਸੀਂ ਕਿਸੇ ਤੇ ਮਤਲਬ ਕਿ ਵਾਰਡ ਚੋਂ ਕੋਈ ਬੰਦਾ ਨਹੀਂ ਆਇਆ, ਸਾਡੇ ਸਾਰੇ ਆਪਣੇ ਵਾਰਡ ਦੇ ਬੰਦੇ। ਤੇ ਇਸ ਵਾਰੀ ਸਾਨੂੰ ਸਾਰੇ ਵਾਰਡਾਂ ਨੇ ਇਹੀ ਗੱਲ ਕਹੀ ਹੋਈ ਆ, ਆਪਣੇ ਵਾਰਡ ਦੇ ਨੇ ਕੱਲੇ ਇਸ ਟਾਈਮ ਨਿੱਕੀ ਸ਼ਰਮਾ ਨੂੰ ਜਿਤਾ ਕੇ ਅਸੀਂ ਭੇਜਾਂਗੇ ਅੱਗੇ। ਨਿੱਕੀ ਸ਼ਰਮਾ, ਨਿੱਕੀ ਸ਼ਰਮਾ।
ਆ ਮੇਰਾ ਭਰਾ ਇੱਧਰ ਯੂਥ ਹਲਕ ਮਹਾ ਯੂਥ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਯੂਥ ਨੂੰ ਜ਼ਿਆਦਾਤਰ ਕੀ ਹੁੰਦਾ ਕਿ ਬਾਈ ਜਦੋਂ ਆਪਾਂ ਦੇਖਦੇ ਨਾ ਜਦੋਂ ਪਹਿਲਾਂ ਵੋਟਾਂ ਹੁੰਦੀਆਂ ਸੀਗੀਆਂ, ਸਾਡੇ ਬਜ਼ੁਰਗ ਹੋ ਗਏ, ਵੱਡੇ ਹੋ ਗਏ, ਉਹ ਆਉਂਦੇ ਹੁੰਦੇ ਸੀਗੇ, ਲੇਕਿਨ ਇਸ ਵਾਰ ਯੂਥ ਵੀ ਸਾਹਮਣੇ ਆ ਰਿਹਾ, ਤੁਸੀਂ ਆਏ ਹੋ, ਮੈਂ ਉਹਨਾਂ ਨੂੰ ਸਪੋਰਟ ਕਰ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਜੀ?
ਭਾਈ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਨਿੱਕੀ ਸ਼ਰਮਾ ਜੀ ਦੀ ਜਿਹੜੀ ਸਭ ਤੋਂ ਵੱਡੀ ਤਾਰੀਫ ਕਰਨਾ ਚਾਹੁੰਦਾ, ਉਹ ਸਾਡੇ ਯੂਥ ਨੂੰ ਕਿਸੇ ਥਰੂ ਇਹ ਨਹੀਂ ਕਹਿ ਰਹੇ ਕਿ ਤੁਸੀਂ ਉੱਧਰ ਜਾਓ ਇੱਧਰ, ਉਹ ਯੂਥ ਨੂੰ ਨੌਕਰੀ ਲਵਾਉਣ 'ਚ ਯਕੀਨ ਰੱਖਦੇ ਆ। ਉਹਨਾਂ ਦੀ ਕੋਸ਼ਿਸ਼ ਆ ਕਿ ਮਹੱਲੇ 'ਚ ਜਿੰਨੇ ਵੀ ਸਾਡੇ ਲੜਕੇ ਘੁੰਮ ਰਹੇ ਆ ਜਿਹੜੇ ਜੌਬਲੈਸ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਮੈਂ ਸੈਟਲ ਕਰਾਵਾਂ ਤੇ ਉਹਨਾਂ ਨੂੰ ਜੌਬ ਦੇਵਾਂ। ਉਹਨਾਂ ਵਿੱਚੋਂ ਮੈਂ ਵੀ ਇੱਕ ਹਾਂ ਜਿੰਨਾ ਇਹਨਾਂ ਕਰਕੇ ਅੱਜ ਮੈਂ ਜੌਬ ਕਰ ਰਿਹਾ, ਇਹਨਾਂ ਦੇ ਕਰਕੇ ਹੀ ਮੈਨੂੰ ਕਿਤੇ ਨਾ ਕਿਤੇ ਅੱਜ ਜੌਬ ਮਿਲੀ ਆ।
ਕੀ ਬਾਤ,
ਤੋ ਇਸ ਕਰਕੇ ਇਹਨਾਂ ਦਾ ਮੇਨ ਮੋਟਿਵ ਇਹ ਹੈ ਕਿ ਯੂਥ ਨੂੰ ਕੰਮ ਲਾਇਆ ਜਾਵੇ, ਤਾਂ ਕਿ ਵਿਹਲੇ ਮੋਬਾਈਲਾਂ 'ਤੇ ਕੰਮ ਬੈਠੇ ਰਹਿਣ ਨਾਲੋਂ ਕਿ ਯੂਥ ਆਪਣਾ ਕੰਮ ਕਰੇ ਔਰ ਅੱਛਾ ਕਹਿੰਦੇ ਆ ਇਕਨੋਮੀ ਦੇ ਵਿੱਚ ਅੱਗੇ ਵਧਣ ਪੈਸੇ।
ਡੈਫੀਨੇਟਲੀ ਬਾਈ, ਬਹੁਤ ਅੱਛਾ ਲੱਗਾ ਤੁਹਾਡਾ ਪੁਆਇੰਟ।
ਉਹ ਸਭ ਤੋਂ ਵੱਡਾ ਇਹਨਾਂ ਦਾ ਪੁਆਇੰਟ ਆਪਣੇ ਮਹੱਲੇ ਲੈ ਕੇ।
ਬਿਲਕੁਲ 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 ਸਾਹਿਬ ਜੀ ਜੀ ਜੀ,
ਇੱਕ ਚੀਜ਼ ਹੋਰ ਮੈਂ ਜ਼ਰੂਰ ਕਹੂੰਗਾ ਕਿ ਸਾਡੀ ਭੈਣ ਜਿਹੜੀ ਆ ਨਿੱਕੀ ਦੀਦੀ, ਇਹਨਾਂ ਨੇ ਉਹਦੇ ਵਿੱਚ ਨਾ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਇੰਨੇ ਕੰਮ ਕਰਾਏ ਆ ਕਿ ਜਿੰਨਾ ਮੈਂ ਉਹਨਾਂ ਦੀ ਤਾਰੀਫ ਕਰ ਸਕਾਂ ਥੋੜ੍ਹੀ ਆ। ਜੇ ਜਿੱਦਣ ਇਹ ਸੱਤਾ ਵਿੱਚ ਆਊਗੇ ਤਾਂ ਸੋਚੋ ਅਸੀਂ ਕਿੰਨੇ ਕੰਮ ਕਰਾਂਗੇ।
ਚੰਦਰ ਰੇਖਾ ਨਿੱਕੀ, ਰੇਖਾ ਨਿੱਕੀ।
ਮੈਂ ਇਸ ਕਰਕੇ ਕਹੂੰਗਾ ਕਿ ਇਹਨਾਂ ਨੂੰ ਪੂਰੀ ਸਪੋਰਟ ਦਿਓ ਤੇ ਮੈਂ ਸਭ ਆਪਣੇ 18 ਨੰਬਰ ਵਾਰਡ ਦੇ ਸਾਰਿਆਂ ਨੂੰ ਆਪਣੇ ਭਾਈਆਂ ਨੂੰ ਕਹੂੰਗਾ ਕਿ ਇਹਨਾਂ ਵੱਧ ਚੜ੍ਹ ਕੇ ਸਾਥ ਦਿਓ ਤੇ ਇਸ ਵਾਰ ਫੁੱਲ ਤੇ ਮੋਹਰ ਲਗਾ ਕੇ ਨਿੱਕੀ ਨੂੰ ਕਾਮਯਾਬ ਕਰ ਦਿਓ 18 ਨੰਬਰ ਵਾਰਡ ਤੋਂ।
ਕੀ ਬਾਤ, ਐਕਸਾਈਟਮੈਂਟ ਹੈ। ਚਲੋ ਵਧੀਆ ਗੱਲ ਹੈ ਜੀ, ਹੋਣਾ ਚਾਹੀਦਾ।
ਜਿੱਤੂਗਾ ਵੇ ਜਿੱਤੂਗਾ,
ਆਜੋ ਆਜੋ, ਤੁਸੀਂ ਨਾਲ ਆਓ,
ਜਿੱਤੂਗਾ ਵੇ ਜਿੱਤੂਗਾ, ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ।
ਮੈਂ ਪੁੱਛਦਾ, ਆਜੋ। ਤੁਹਾਡਾ ਕੀ ਨਾਮ ਹੈ ਜੀ?
ਹਮਾਰਾ ਨੇਤਾ ਕੈਸਾ।
मेरा रुचि शर्मा।
ਰੁਚੀ ਸ਼ਰਮਾ ਜੀ, ਕੀ ਹਾਲ ਹੈ? ਠੀਕ ਠਾਕ ਹੋ?
बढ़िया।
ਇਹਨਾਂ ਬਾਰੇ ਕੀ ਕਹੋਗੇ? ਤੁਹਾਡੇ ਵਾਰਡ ਦੇ ਵਿੱਚੋਂ ਖੜੇ ਹੋਈਏ, ਦੇਖੋ ਤੁਸੀਂ ਜਿਹਨੂੰ ਵੋਟ ਪਾਉਣੀ ਨਾ ਜੀ, ਉਹਨੇ 5 ਸਾਲ ਤੁਹਾਡੇ ਵਾਰਡ ਤੇ ਤੇ ਤੁਹਾਡੇ ਤੇ ਰਾਜ ਕਰਨਾ, ਤੁਹਾਡਾ ਮੋਹਤਬਰ ਬਣ ਕੇ ਉਹਨੇ ਸਾਹਮਣੇ ਆਉਣਾ। ਸੋ ਆਪਾਂ ਵੋਟ ਉਸ ਤਰੀਕੇ ਨਾਲ ਪਾਈਏ ਤਾਂ ਕਿ ਅਸੀਂ ਆਪਣਾ ਮੋਹਤਬਰ ਵਧੀਆ ਚੁਣੀਏ ਜੀ।
भैया, ये हमारा ट्रस्ट ही है कि जो निक्की दीदी को चुना है।
ਕੀ ਬਾਤ ਹੈ। ਉਹ ਇੱਕ ਗੱਲ 'ਚ ਨਿੱਕੀ ਜਿਹੀ ਗੱਲ ਬੋਲਦੇ ਤੁਹਾਡੇ, ਵੈਸੇ ਉਹ ਨਿੱਕੀ ਨਿੱਕੀ ਗੱਲ ਬੋਲਦੇ ਐਂ ਟਿਕਾ ਕੇ ਬੋਲਦੇ ਨੇ ਪੂਰੀ।
ਦੇਖੋ ਜੀ, ਇਹ ਮੇਰਾ ਪਰਿਵਾਰ ਆ, ਇਹ ਮੇਰਾ ਪਰਿਵਾਰ ਆ।
ਹਾਂ
ਅਨੀਤਾ ਸੋਮ ਪ੍ਰਕਾਸ਼ ਔਰ ਸੋਮ ਪ੍ਰਕਾਸ਼ ਜੀ ਨੇ ਮੈਨੂੰ ਪਾਰਟੀ 'ਚ ਲਿਆਂਦਾ ਸੀ।
ਜੀ ਜੀ ਜੀ,
ਮੈਂ ਪਾਰਟੀ 'ਚ ਆਈ, ਉਹਨਾਂ ਨੇ ਮੈਨੂੰ ਪੂਰਾ ਸਾਥ ਦੇ ਕੇ ਆਪਣੇ ਇਸ ਪਾਰਟੀ ਦੇ ਵਿੱਚ ਮਾਣ ਸਤਿਕਾਰ ਦਿੱਤਾ।
ਹੂੰ ਹੂੰ,
ਦੋ ਵਾਰੀ ਮੈਨੂੰ ਟਿਕਟ ਤੋਂ ਨਵਾਜ਼ਿਆ, ਇਸ ਵਾਰ ਵੀ ਮੈਨੂੰ ਉਹਨਾਂ ਨੇ ਟਿਕਟ ਤੋਂ ਨਵਾਜ਼ਿਆ ਔਰ ਮੈਂ ਸਾਂਪਲਾ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਹ ਟਿਕਟ ਦਿੱਤੀ ਆ। ਮੈਂ ਆਪਣੀ ਪਾਰਟੀ ਦੇ ਹਰ ਬੰਦੇ ਦਾ, ਜਿਨ੍ਹਾਂ ਨੇ ਹਾਈ ਕਮਾਂਡ ਤੋਂ ਮੇਰੀ ਟਿਕਟ ਲਿਆਂਦੀ ਆ, ਉਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਮੇਰੀ ਪੂਰੀ ਕੋਸ਼ਿਸ਼ ਹੋਊਗੀ ਕਿ ਮੈਂ ਆਪਣੀ ਪਾਰਟੀ ਦੇ ਹਰ ਕੈਂਡੀਡੇਟ ਨਾਲ ਸਾਥ ਦੇਵਾਂ। ਸਾਡੀ ਇਹ ਕੋਸ਼ਿਸ਼ ਆ ਕਿ ਸਾਡਾ ਹਰ ਬੰਦਾ ਜਿੱਤੇ, ਹਰ ਬੰਦਾ ਜਿੱਤੇ। ਜਿੱਥੇ ਮੇਰਾ ਜ਼ੋਰ ਆ ਫਗਵਾੜੇ ਦੇ ਵਿੱਚ, ਮੈਂ ਹਰ ਕੈਂਡੀਡੇਟ ਦੇ ਸਮਰਥਨ ਨਾਲ ਵੋਟਾਂ ਪਾਉਣ ਨੂੰ ਕਹਿ ਰਹੀ ਹਾਂ ਔਰ ਜਿੱਥੇ ਕਿਸੇ ਹੋਰ ਦਾ ਆ, ਉੱਥੇ ਸਾਡਾ ਵੀ ਹੈ। ਔਰ ਮੈਂ ਚਾਹੁੰਦੀ ਹਾਂ ਕਿ ਸਾਡੀ ਬੀਜੇਪੀ ਦੀ ਮੇਅਰ ਵੀ ਬਣੇ ਔਰ ਬੀਜੇਪੀ ਦੇ ਸਾਰੇ ਕੈਂਡੀਡੇਟ ਵੀ ਚੁਣੇ ਜਾਣ। ਮੇਰਾ ਇੱਛਾ ਹੈ, ਦਿਲੋਂ ਇੱਛਾ ਹੈ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ। ਸੋ ਦੇਖ ਸਕਦੇ ਹੋ ਜੀ, ਵਾਰਡ ਨੰਬਰ 18 ਵਿੱਚ ਜਿੱਥੇ ਕਿ ਪੂਰਾ ਐ ਨੂੰ ਕਹਿ ਲਓ ਕਿ ਹੁੰਗਾਰਾ ਮਿਲ ਰਿਹਾ ਹੈ ਨਿੱਕੀ ਜੀ ਨੂੰ। ਸੋ ਉਹਨਾਂ ਦਾ ਕਹਿਣਾ ਕਿ ਮੈਨੂੰ ਅੱਗੇ ਲਿਆਓ, ਉਹਨਾਂ ਦੇ ਨਾਲ ਸਪੋਰਟਰਸ ਨੇ, ਉਹ ਕਹਿੰਦੇ ਕਿ ਅਸੀਂ ਸ਼ੋਰ ਲੈ ਕੇ ਆਵਾਂਗੇ। ਸੋ ਵਾਰਡ ਨੰਬਰ 18 ਵਿੱਚ ਤੁਸੀਂ ਆਵਾਜ਼ ਸੁਣ ਰਹੇ ਹੋ, ਬਾਕੀ ਤੁਹਾਡਾ ਹੀ ਕਹਿਣਾ ਫਗਵਾੜੇ ਵਾਲੇ, ਤੁਸੀਂ ਨਾਲ ਨਾਲ ਕਮੈਂਟ ਕਰੀ ਚੱਲੋ ਜੀ, ਤੁਹਾਡਾ ਵਾਰਡ ਨੰਬਰ ਕਿਹੜਾ, ਤੁਸੀਂ ਕੀ ਚਾਹੁੰਦੇ ਕਿ ਤੁਹਾਡੇ ਵਾਰਡ ਦੇ ਵਿੱਚੋਂ ਕਿਹੜਾ ਉਮੀਦਵਾਰ ਅੱਗੇ ਆਵੇ, ਸਾਹਮਣੇ ਆਵੇ, ਨਾਲ ਨਾਲ ਕਮੈਂਟ ਕਰਕੇ।